ਹਾਲੇਲੂਇਆ। ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਸਭ ਨੂੰ ਸ਼ਲੋਮ, ਜੈ ਮਸੀਹ ਕੀ। ਖੁਦਾ ਬਰਕਤ ਦੇਵੇ ਸਾਰਿਆਂ ਨੂੰ। ਅੱਜ ਅਸੀਂ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਗੱਲ ਕਰਾਂਗੇ ਯਹੂਨਾ ਦੀ ਪਹਿਲੀ ਪੱਤਰੀ, ਉਸ ਦਾ ਪੰਜਵਾਂ ਅਧਿਆਏ, ਉਹਦੀ ਅਠਾਰਾਂ, ਉੱਨੀ ਔਰ ਵੀਹ ਆਇਤ ਤੱਕ ਅਸੀਂ ਪੜ੍ਹਾਂਗੇ। ਅਸੀਂ ਜਾਣਦੇ ਹਾਂ ਭਾਈ ਹਰ ਕੋਈ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ ਸੋ ਪਾਪ ਨਹੀਂ ਕਰਦਾ, ਸਗੋਂ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੈ ਉਹ ਜੰਮਿਆ ਸੀ ਉਹ ਉਸ ਦੀ ਰੱਖਿਆ ਕਰਦਾ ਹੈ ਅਤੇ ਉਹ ਦੁਸ਼ਟ ਉਸ ਨੂੰ ਹੱਥ ਨਹੀਂ ਲਾਉਂਦਾ। ਅਸੀਂ ਜਾਣਦੇ ਹਾਂ ਭਈ ਅਸੀਂ ਪਰਮੇਸ਼ਰ ਤੋਂ ਹਾਂ ਅਤੇ ਸਾਰਾ ਸੰਸਾਰ ਉਸ ਦੁਸ਼ਟ ਦੇ ਵੱਸ ਵਿੱਚ ਪਿਆ ਹੋਇਆ ਹੈ। ਅਸੀਂ ਜਾਣਦੇ ਹਾਂ ਭਈ ਪਰਮੇਸ਼ਰ ਦਾ ਪੁੱਤਰ ਆਇਆ ਹੈ ਅਤੇ ਸਾਨੂੰ ਉਸ ਨੇ ਬੁੱਧੀ ਦਿੱਤੀ ਹੈ ਭਈ ਅਸੀਂ ਉਸ ਸੱਚੇ ਨੂੰ ਅਤੇ ਉਸ ਅਸੀਂ ਉਸ ਸੱਚੇ ਵਿੱਚ ਅਰਥਾਤ ਉਸ ਦੇ ਪੁੱਤਰ ਯਿਸੂ ਮਸੀਹ ਵਿੱਚ ਹਾਂ। ਸੱਚਾ ਪਰਮੇਸ਼ਰ ਅਤੇ ਸਦੀਪਕ ਜੀਵਨ ਇਹੋ ਹੀ ਹੈ। ਸੋ ਅਜ਼ੀਜ਼ ਭੈਣ ਭਰਾਵੋ, ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ। ਅਸਮਾਨੀ ਬਾਪ, ਤੇਰੀ ਵਡਿਆਈ ਔਰ ਧੰਨਵਾਦ ਹੋ ਪ੍ਰਭੂ ਯੀਸ਼ੂ ਮਸੀਹ, ਤੇਰਾ ਸ਼ੁਕਰ ਕਰਦੇ ਹਾਂ। ਛੋਟਾ ਜਿਹਾ ਵਚਨ ਦਾ ਹਿੱਸਾ ਜੋ ਪੜ੍ਹਿਆ ਗਿਆ, ਇਹਦੇ ਉੱਤੇ ਬਰਕਤ ਔਰ ਆਸ਼ੀਸ਼ ਮੰਗਦੇ ਹਾਂ। ਤੇਰਾ ਨਾਮ ਮੁਬਾਰਕ ਹੋਵੇ। ਤੂੰ ਸਾਡੀ ਮਦਦ ਕਰ ਤਾਂ ਕਿ ਅਸੀਂ ਗੱਲਬਾਤ ਕਰੀਏ, ਤੇਰੇ ਵਚਨ ਤੋਂ ਅਸੀਂ ਬਰਕਤ ਪਾਈਏ। ਬੇਨਤੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਸੋ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਅਸੀਂ ਹੁਣੇ ਪੜ੍ਹਿਆ ਹੈ ਕਿ ਯਹੂਨਾ ਕਹਿੰਦਾ ਹੈ, ਅਸੀਂ ਜਾਣਦੇ ਹਾਂ, ਅਸੀਂ ਜਾਣਦੇ ਹਾਂ ਕਿ ਜੋ ਕੋਈ ਪਰਮੇਸ਼ਰ ਤੋਂ ਜੰਮਿਆ ਹੋਇਆ ਹੈ। ਸੰਤ ਯਹੂਨਾ ਦੀ ਅੰਜੀਲ ਉਹਦਾ ਤੀਸਰਾ ਅਧਿਆਇ, ਜਿਹੜਾ ਨਵੇਂ ਸਿਰੇ ਤੋਂ ਜੰਮਿਆ ਹੈ। ਇੱਕ ਵਾਰ ਅਸੀਂ ਜੰਮੇ ਇਸ ਧਰਤੀ ਦੇ ਉੱਤੇ ਆਪਣੇ ਮਾਂ-ਬਾਪ ਦੇ ਜਿਸਮ ਤੋਂ, ਸਰੀਰ ਤੋਂ, ਮਾਂ ਦੀ ਕੁੱਖ ਤੋਂ, ਔਰ ਦੂਸਰੀ ਵਾਰ ਜਿਸ ਤਰ੍ਹਾਂ ਨਿਕੋਦੇਮਸ ਨੂੰ ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਤੈਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਜ਼ਰੂਰ ਹੈ, ਜਲ ਔਰ ਆਤਮਾ ਤੋਂ। ਜਿਹੜਾ ਇਨਸਾਨ ਮਸੀਹ ਵਿੱਚ ਜਨਮ ਲੈਂਦਾ ਹੈ, ਤੌਬਾ ਕਰਕੇ ਬਪਤਿਸਮਾ ਲੈ ਕੇ, ਔਰ ਜਦੋਂ ਪਰਮੇਸ਼ਰ ਦੇ ਆਤਮਾ ਨਾਲ ਭਰ ਜਾਂਦਾ ਹੈ ਤਾਂ ਉਸ ਦਾ ਪਰਮੇਸ਼ਰ ਦੇ ਵੱਲੋਂ ਨਵਾਂ ਜਨਮ ਹੋ ਜਾਂਦਾ ਹੈ। ਉਸ ਜਨਮ ਦੀ, ਉਸ ਜੰਮੇ ਹੋਏ ਦੀ ਗੱਲਬਾਤ ਇੱਥੇ ਉਹ ਕਰ ਰਿਹਾ ਹੈ ਕਿ ਅਸੀਂ ਜਾਣਦੇ ਹਾਂ ਕਿ ਜਿਹੜਾ ਪਰਮੇਸ਼ਰ ਤੋਂ ਜੰਮਿਆ ਹੈ ਸੋ ਪਾਪ ਨਹੀਂ ਕਰਦਾ। ਹੁਣ ਭੈਣ ਭਰਾਵੋ, ਪਾਪ ਕੀ ਹੈ? ਪਾਪ ਹੈ ਬੇਪ੍ਰਤੀਤੀ, ਪਰਮੇਸ਼ਰ ਦੇ ਵਚਨ ਦੇ ਉੱਤੇ ਸ਼ੱਕ ਕਰਨਾ, ਵਿਸ਼ਵਾਸ ਨਾ ਕਰਨਾ, ਇਹੀ ਪਾਪ ਹੈ। ਉਹ ਕਹਿ ਰਿਹਾ ਕਿ ਉਹ ਜਿਹੜਾ ਪਰਮੇਸ਼ਰ ਤੋਂ ਜੰਮਿਆ, ਯਾਨੀ ਕਿ ਜਿਹੜਾ ਆਤਮਾ ਤੋਂ ਜੰਮਿਆ ਹੈ, ਜਿਹਨੇ ਪਵਿੱਤਰ ਆਤਮਾ ਹਾਸਲ ਕਰ ਲਿਆ ਹੈ, ਜਿਹਨੇ ਤੋਬਾ ਕਰਕੇ ਬਪਤਿਸਮਾ ਲੈ ਲਿਆ ਹੈ, ਸੋ ਮਨੁੱਖ ਪਰਮੇਸ਼ਰ ਦੇ ਆਤਮਾ ਤੋਂ ਜੰਮਿਆ ਹੋਇਆ ਹੈ, ਉਹ ਪਾਪ ਨਹੀਂ ਕਰ ਸਕਦਾ, ਯਾਨੀ ਕਿ ਉਹ ਪਰਮੇਸ਼ਰ ਦੇ ਵਚਨ ਦੇ ਉੱਤੇ ਬੇਪ੍ਰਤੀਤੀ ਨਹੀਂ ਕਰ ਸਕਦਾ, ਸ਼ੱਕ ਨਹੀਂ ਕਰ ਸਕਦਾ, ਸਗੋਂ ਉਹ ਉਸ ਦੀ ਰੱਖਿਆ ਕਰਦਾ ਹੈ, ਠੀਕ ਹੈ, ਅਤੇ ਦੁਸ਼ਟ ਉਸ ਨੂੰ ਹੱਥ ਨਹੀਂ ਲਾਉਂਦਾ।
ਦੁਸ਼ਟ ਉਸ ਨੂੰ ਹੱਥ ਨਹੀਂ ਲਾਉਂਦਾ। ਦੁਸ਼ਟ ਮਤਲਬ ਸ਼ੈਤਾਨ ਉਹਨੂੰ ਹੱਥ ਨਹੀਂ ਲਾ ਸਕਦਾ ਉਸ ਬੰਦੇ ਨੂੰ। ਅਸੀਂ ਜਾਣਦੇ ਹਾਂ ਭਈ ਅਸੀਂ ਪਰਮੇਸ਼ਰ ਤੋਂ ਹਾਂ। ਹੁਣ ਯੂਹੰਨਾ ਕਹਿੰਦਾ ਆ, ਅਸੀਂ ਜਾਣਦੇ ਹਾਂ ਭਈ ਅਸੀਂ ਪਰਮੇਸ਼ਰ ਤੋਂ ਹਾਂ। ਹੁਣ ਸਾਰੇ ਪਰਮੇਸ਼ਰ ਤੋਂ ਨਹੀਂ ਹਨ। ਬੜੇ ਦਾਅਵੇ ਨਾਲ ਉਹ ਇਹ ਗੱਲ ਕਹਿ ਰਿਹਾ ਵੀ ਅਸੀਂ ਜਾਣਦੇ ਹਾਂ ਕਿ ਅਸੀਂ ਪਰਮੇਸ਼ਰ ਤੋਂ ਹਾਂ। ਇਹ ਗੱਲ ਸਾਰੇ ਨਹੀਂ ਜਾਣਦੇ। ਅਸੀਂ ਜਾਣਦੇ ਹਾਂ ਭਈ ਅਸੀਂ ਪਰਮੇਸ਼ਰ ਤੋਂ ਹਾਂ ਅਤੇ ਸਾਰਾ ਸੰਸਾਰ ਉਸ ਦੁਸ਼ਟ ਦੇ ਵੱਸ ਵਿੱਚ ਪਿਆ ਹੋਇਆ ਹੈ। ਕੀ ਆਈ ਪੀ ਐਸ, ਕੀ ਪੀ ਪੀ ਐਸ, ਕੀ ਆਈ ਏ ਐਸ, ਠੀਕ ਹੈ, ਕੀ ਪੋਲੀਟੀਕਲ ਪਾਰਟੀਆਂ, ਕੀ ਲੀਡਰ, ਕੀ ਪੁਲਿਸ ਪ੍ਰਸ਼ਾਸਨ, ਜੋ ਵੀ ਕੁਝ ਹੈ, ਪੱਤਰਕਾਰ, ਮੀਡੀਆ, ਹੈ ਨਾ, ਸਾਰਾ ਸੰਸਾਰ ਕਹਿੰਦਾ ਦੁਸ਼ਟ ਦੇ ਵੱਸ ਵਿੱਚ ਪਿਆ, ਯਾਨੀ ਕਿ ਸ਼ੈਤਾਨ ਦੇ ਕੰਟਰੋਲ ਵਿੱਚ। ਤਾਂਹੀਓ ਤਾਂ ਲੋਕ ਲੜ ਰਹੇ, ਇੱਕ ਦੂਜੇ ਨੂੰ ਮਾਰ ਰਹੇ, ਇੱਕ ਦੂਜੇ ਨੂੰ ਲੁੱਟ ਰਹੇ ਆ, ਵੱਢ ਰਹੇ ਆ, ਟੁੱਕ ਰਹੇ ਆ, ਕਿਉਂਕਿ ਸਾਰਾ ਸੰਸਾਰ ਦੁਸ਼ਟ ਦੇ ਵੱਸ ਵਿੱਚ ਪਿਆ ਹੋਇਆ ਹੈ। ਅਸੀਂ ਜਾਣਦੇ ਹਾਂ ਭਾਈ ਪਰਮੇਸ਼ਰ ਦਾ ਪੁੱਤਰ ਆਇਆ ਹੈ। ਵੀਹ ਆਇਤ ਮੈਂ ਪੜ੍ਹ ਰਿਹਾ ਹਾਂ, ਪਹਿਲਾ ਯੂਹੰਨਾ ਪੰਜ ਦੀ ਵੀਹ, ਅਠਾਰਾਂ ਤੋਂ ਅਸੀਂ ਪੜ੍ਹਨਾ ਸ਼ੁਰੂ ਕੀਤਾ। ਕਹਿੰਦਾ ਅਸੀਂ ਜਾਣਦੇ ਹਾਂ ਭਈ ਪਰਮੇਸ਼ਰ ਦਾ ਪੁੱਤਰ ਆਇਆ ਹੈ ਅਤੇ ਸਾਨੂੰ ਉਹਨੇ ਬੁੱਧੀ ਦਿੱਤੀ ਹੈ। ਹੁਣ ਇਹ ਬੁੱਧੀ ਵੀ ਸਾਰਿਆਂ ਕੋਲ ਨਹੀਂ ਹੈ। ਵੇਖੋ, ਬੜੇ ਦਾਅਵੇ ਨਾਲ ਕਹਿ ਰਿਹਾ ਹੈ। ਉਹ ਕਹਿੰਦਾ ਅਸੀਂ ਜਾਣਦੇ ਹਾਂ, ਇਹ ਗੱਲ ਸਾਰੇ ਨਹੀਂ ਜਾਣਦੇ। ਅਸੀਂ ਜਾਣਦੇ ਹਾਂ ਭਈ ਪਰਮੇਸ਼ਰ ਦਾ ਪੁੱਤਰ ਆਇਆ ਹੈ ਅਤੇ ਸਾਨੂੰ ਉਸਨੇ ਬੁੱਧੀ ਦਿੱਤੀ ਹੈ। ਅਸੀਂ ਉਸ ਸੱਚੇ ਨੂੰ ਜਾਣੀਏ, ਅਸੀਂ ਉਸ ਸੱਚੇ ਨੂੰ ਜਾਣੀਏ ਅਤੇ ਅਸੀਂ ਉਸ ਸੱਚੇ ਵਿੱਚ, ਹੁਣ ਗੱਲ ਮਸੀਹ ਦੀ ਹੋ ਰਹੀ ਹੈ, ਅਸੀਂ ਉਸ ਸੱਚੇ ਵਿੱਚ ਅਰਥਾਤ ਉਸ ਦੇ ਪੁੱਤਰ ਯਿਸੂ ਮਸੀਹ ਵਿੱਚ ਹਾਂ। ਸੱਚਾ ਪਰਮੇਸ਼ਰ ਅਤੇ ਸਦੀਪਕ ਜੀਵਨ ਇਹੋ ਹੀ ਹੈ। ਹੁਣ ਬਹੁਤ ਸਾਰੇ ਲੋਕ ਕਹਿੰਦੇ ਨਹੀਂ ਜੀ, ਯਿਸੂ ਮਸੀਹ ਤਾਂ ਕੇਵਲ ਪੁੱਤਰ ਹੀ ਆ, ਪਰਮੇਸ਼ਰ ਤਾਂ ਇੱਕ ਵੱਖਰੀ ਸਾਮਰਥ ਹੈ, ਵੱਖਰੀ ਚੀਜ਼ ਹੈ। ਇੱਥੇ ਵੇਖੋ ਯੂਹੰਨਾ ਕੀ ਕਹਿ ਰਿਹਾ, ਕਹਿੰਦਾ ਉਹਦਾ ਪੁੱਤਰ ਆਇਆ ਪਰਮੇਸ਼ਰ ਦਾ, ਉਹਨੇ ਸਾਨੂੰ ਬੁੱਧੀ ਦਿੱਤੀ ਹੈ, ਅਸੀਂ ਉਸ ਨੂੰ ਜਾਣੀਏ ਅਰਥਾਤ ਯਿਸੂ ਮਸੀਹ ਦੇ ਵਿੱਚ, ਠੀਕ ਹੈ, ਸੱਚਾ ਪਰਮੇਸ਼ਰ ਤੇ ਸਦੀਪਕ ਜੀਵਨ ਇਹੋ ਹੀ ਆ। ਕੌਣ ਆ? ਪ੍ਰਭੂ ਯਿਸੂ ਮਸੀਹ। ਸੋ ਅਜ਼ੀਜ਼ ਭੈਣ ਭਰਾਵੋ, ਯੂਹੰਨਾ ਕਹਿੰਦਾ ਸੱਚਾ ਪਰਮੇਸ਼ਰ ਤੇ ਸਦੀਪਕ ਜੀਵਨ ਇਹੋ ਹੀ ਆ। ਕੌਣ ਹੈ? ਪ੍ਰਭੂ ਯਿਸੂ ਮਸੀਹ। ਸੋ ਖੁਦਾ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਮੈਂ ਛੋਟੀ ਜਿਹੀ ਟੌਪਿਕ ਅੱਜ ਤੇ ਗੱਲਬਾਤ ਕੀਤੀ ਹੈ ਤਾਂ ਕਿ ਭੈਣ ਭਾਈ ਇਹਨੂੰ ਛੋਟੇ ਹਿੱਸੇ ਵਿੱਚ ਸੁਣਨ ਤੇ ਸਮਝਣ। ਖੁਦਾ ਤੁਹਾਨੂੰ ਬਹੁਤ ਬਰਕਤ ਦੇਵੇ ਸਭ ਨੂੰ। ਜੈ ਮਸੀਹ ਕੀ। ਛੋਟੀ ਦੁਆ ਕਰਾਂਗੇ। ਅਨੁਗ੍ਰਹਿਕਾਰੀ ਖੁਦਾਵੰਦ, ਤੇਰਾ ਬੜਾ ਧੰਨਵਾਦ ਕਰਦੇ ਹਾਂ, ਸ਼ੁਕਰ ਕਰਦੇ ਹਾਂ ਅੱਜ ਦੀ ਸੋਹਣੇ ਦਿਨ ਲਈ, ਸ਼ਾਮ ਲਈ, ਕਿ ਤੂੰ ਸਾਨੂੰ ਕਿਰਪਾ ਦਿੱਤੀ ਕਿ ਤੇਰੇ ਵਚਨ ਤੇ ਬੋਲ ਸਕੀਏ। ਤੂੰ ਸਾਡੀ ਮਦਦ ਸਹਾਇਤਾ ਕਰ, ਤੇਰਾ ਨਾਮ ਮੁਬਾਰਕ ਹੋਵੇ। ਪਿਆਰੇ ਪ੍ਰਭੂ, ਸੁਣਨ ਵਾਲਿਆਂ ਨੂੰ, ਪੜ੍ਹਨ ਵਾਲਿਆਂ ਨੂੰ ਬੜੀ ਆਸ਼ੀਸ਼ ਬਰਕਤ ਦੇ। ਤੇਰਾ ਸ਼ੁਕਰ ਦੁਆ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਸੋ ਪ੍ਰਭੂ ਦੇ ਪੜ੍ਹੇ ਗਏ ਕਲਾਮ ਉੱਤੇ ਬਰਕਤ ਹੋਵੇ, ਆਮੀਨ।